ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਲਖਵੀਰ ਸਿੰਘ ਰਾਏ।
ਚਾਹੇ ਕੋਰਟ ਦਾ ਆਰਡਰ ਹੋਵੇ, ਪਰ ਅਸੀਂ ਉਹ ਸਾਰਾ ਸਿਸਟਮ ਸੈੱਟ ਕਰਨ ਲੱਗੇ ਹਾਂ। ਕਿਸੇ ਨੇ ਆਰਾਮ ਨਾਲ ਬੈਠਣਾ ਤੁਸੀਂ ਜਾਂ ਮੈਂ ਬੈਠਾ ਤੁਹਾਡੇ ਵਿਚਕਾਰ, ਕੋਈ ਤੁਹਾਡਾ ਘਰ ਨਹੀਂ ਢਾਊਗਾ। ਜਿਹੜੀ ਇਹਨੇ ਜੇਸੀਬੀ ਹੈ, ਪਹਿਲਾਂ ਮੇਰੀ ਲਾਸ਼ ਤੋਂ ਲੰਘੂਗੀ, ਫਿਰ ਤੁਹਾਡੇ ਕੋਲ। ਉਹ ਸਰ, ਕੋਰਟ ਦੀ ਪਾਲਣਾ ਕਰਨੀ ਹੈ ਤਾਂ ਅਸੀਂ ਬੈਠੇ ਹਾਂ ਨਾ ਵਿੱਚ, ਅਸੀਂ ਲੱਗੇ ਹਾਂ ਕੰਮ ਕਰਨ ਸੌਰਟ ਆਊਟ। ਨਹੀਂ ਸਰ, ਨਹੀਂ, ਬਿਲਕੁਲ ਨਹੀਂ। ਮੈਂ ਦੇਖੋ, ਮੇਰੇ ਤੇ ਆ ਜਾਓ ਪਹਿਲਾਂ, ਮੇਰੇ ਤੇ ਕਰੰਟ ਚੜਾ ਦਿਓ ਫਿਰ ਜੇ ਚੜਾਉਣਾ। ਜੇ ਅਸੀਂ ਕਹੇ ਕਿ ਹੱਲ ਕਰਦੇ ਹਾਂ ਅਸੀਂ ਇਹ ਕੰਮ, ਤੁਸੀਂ ਟਾਈਮ ਦਿਓ, ਇਹ ਨਹੀਂ ਕੰਮ ਚੱਲਣਾ। ਕੋਈ ਨਹੀਂ, ਮੈਂ ਇੱਥੇ ਹਾਂ, ਤੁਸੀਂ ਪਰਿਵਾਰ ਤੁਹਾਡੇ ਨਾਲ ਬੈਠਾ।
ਅਸੀਂ ਵੀ ਤੁਹਾਡੇ ਨਾਲ ਹਾਂ ਜੀ, ਤੁਹਾਡੇ ਨਾਲ ਮਰਨਾ ਸਾਰੀ ਉਮਰ ਅਸੀਂ ਤੁਹਾਡੇ ਨਾਲ।
ਨਹੀਂ ਨਹੀਂ, ਕੋਈ ਨਹੀਂ, ਬਸ ਪਰਮਾਤਮਾ ਕਿਰਪਾ ਕਰੇ, ਸੈੱਟ ਹੋ ਜੇ ਕੰਮ, ਚੱਲ ਰਹੀ ਹੈ ਗੱਲ।
ਸਾਰੀ ਜ਼ਿੰਦਗੀ ਸਾਡੇ ਘਰ ਰਹਿ ਜਾਣਗੇ ਜੀ, ਸਾਰੀ ਜ਼ਿੰਦਗੀ ਦੀ ਤੇਰਾ ਪਾਣੀ ਭਰਾਂਗੇ।
ਉਹ ਨਹੀਂ ਨਹੀਂ, ਕੋਈ ਨਹੀਂ, ਮੇਰਾ ਬਣੀ, ਮੈਂ ਤੁਹਾਡਾ ਸੇਵਕ ਹਾਂ, ਤੁਸੀਂ ਮੈਨੂੰ ਚੁਣਿਆ, ਮੈਂ ਤੁਹਾਡੇ ਲਈ ਖੜਾ।
ਕੋਈ ਨਹੀਂ ਜੀ, ਕੋਈ ਨਹੀਂ ਸਰ ਜੀ, ਜੇ ਸਾਡਾ ਬਚਾਊਗਾ ਤਾਂ ਅਸੀਂ ਤੇਰੇ ਨਾਲ ਰਹਾਂਗੇ, ਅਸੀਂ ਕਿਉਂ ਦੂਜੇ ਕੋਲ ਜਾਵਾਂਗੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਰਹਿਣ ਦੀ ਅੱਜ ਗੱਲ ਨਹੀਂ, ਅੱਜ ਵੋਟ ਦੀ ਗੱਲ ਨਹੀਂ, ਅੱਜ ਇਨਸਾਨੀਅਤ ਦੀ ਗੱਲ ਹੈ।
ਨਹੀਂ ਜੀ,
ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੇ ਕੋਈ ਜਿੰਦਾਬਾਦ।
ਸਰਹੰਦ ਬਾਹਮਣ ਮਾਜਰੇ ਵਿਖੇ ਪਿਛਲੇ ਲੰਮੇ ਸਮੇਂ ਤੋਂ ਨਜਾਇਜ਼ ਕਬਜ਼ੇ ਦਾ ਮਾਮਲਾ ਅੱਜ ਸੁਲਝ ਗਿਆ। ਸਰਹੰਦ ਅਧੀਨ ਆਉਂਦੇ ਬਾਹਮਣ ਮਾਜਰਾ ਵਿਖੇ ਪਿਛਲੇ ਲੰਮੇ ਸਮੇਂ ਤੋਂ ਚੱਲਦੇ ਆ ਰਹੇ 3 ਕਨਾਲ 18 ਮਰਲੇ ਦਾ ਕਬਜ਼ਾ ਦਿਵਾਉਣ ਲਈ ਮਾਨਯੋਗ ਹਾਈ ਕੋਰਟ 'ਚ ਇੱਕ ਪਟੀਸ਼ਨ ਜ਼ਮੀਨ ਦੇ ਮਾਲਕ ਜਗਜੀਤ ਸਿੰਘ ਵੱਲੋਂ 1990 'ਚ ਕੋਰਟ ਕੇਸ ਕੀਤਾ ਗਿਆ ਸੀ, ਜਿਸ ਤੇ ਮਾਨਯੋਗ ਹਾਈ ਕੋਰਟ ਵੱਲੋਂ ਹੋਏ ਆਦੇਸ਼ਾਂ ਤਹਿਤ ਜਗਜੀਤ ਸਿੰਘ ਨੂੰ ਕਬਜ਼ਾ ਦਿਵਾਉਣ ਲਈ ਪ੍ਰਸ਼ਾਸਨ ਨੇ ਪੂਰੇ ਇੰਤਜ਼ਾਮ ਕੀਤੇ ਹੋਏ ਸਨ, ਜਿਸ ਤੇ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਕਬਜ਼ਾਧਾਰੀਆਂ ਦੇ ਪੱਖ 'ਚ ਖੜੇ ਹੋਏ ਅਤੇ ਪ੍ਰਸ਼ਾਸਨ ਤੋਂ ਕੁਝ ਘੰਟੇ ਦਾ ਸਮਾਂ ਮੰਗਿਆ, ਜਿਸ ਤੋਂ ਬਾਅਦ ਆਪਸੀ ਰਾਜੀਨਾਮਾ ਕਰਵਾ ਇਸ ਕਾਰਵਾਈ ਨੂੰ ਰੁਕਵਾਇਆ, ਜਿਸ ਨਾਲ 35 ਵਰ੍ਹੇ ਤੋਂ ਚੱਲਿਆ ਆ ਰਿਹਾ ਇਹ ਰੇੜਕਾ ਲਗਭਗ ਅੱਜ ਖਤਮ ਹੋ ਗਿਆ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਦੋਨਾਂ ਧਿਰਾਂ ਦੀ ਸਹਿਮਤੀ ਬਣ ਗਈ ਅਤੇ ਹੁਣ ਕੋਈ ਮਕਾਨ ਖਾਲੀ ਨਹੀਂ ਕਰਵਾਇਆ ਜਾਵੇਗਾ, ਜਿਸ ਲਈ ਉਹਨਾਂ ਸਭ ਦਾ ਧੰਨਵਾਦ ਕੀਤਾ ਅਤੇ ਕਿਹਾ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਮਹਾਪਾਪ ਹੋਣ ਤੋਂ ਬਚ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਤਿਹਗੜ੍ਹ ਸਾਹਿਬ ਦੇ ਐਸਪੀ ਰਾਕੇਸ਼ ਜਾਦਵ ਨੇ ਕਿਹਾ ਕਿ ਦੋਨਾਂ ਧਿਰਾਂ ਦੀ ਆਪਸੀ ਸਹਿਮਤੀ ਹੋ ਗਈ ਅਤੇ ਪਟੀਸ਼ਨ ਦਾਇਰਕਾ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ, ਇਸ ਲਈ ਹੁਣ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਹਾਂਜੀ ਸਰ।
ਸਰ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ, ਸ਼ਹਿਰ ਦੇ ਪਤਵੰਤੇ ਸੱਜਣਾਂ ਦਾ। ਸਰਦਾਰ ਜਗਜੀਤ ਸਿੰਘ ਖੜੇ ਨੇ, ਡਿਗਰੀ ਹੋਲਡਰ, ਜਿਨ੍ਹਾਂ ਨੇ ਹਾਈ ਕੋਰਟ ਤੋਂ ਇਹ ਕਬਜ਼ਾ ਵਾਰੰਟ ਲਏ ਸੀ, ਜਿਹਦੇ ਵਿੱਚ ਤਕਰੀਬਨ 3 ਕਨਾਲ 18 ਮਰਲੇ ਦਾ ਕਬਜ਼ਾ ਕਰਨਾ ਸੀ। 25-26 ਘਰ ਆਉਂਦੇ ਸੀ, ਵਿੱਚ ਸਾਡੇ ਮੰਦਿਰ ਵੀ ਸੀ, ਗੁੱਗਾ ਮਾੜੀ ਵੀ ਸੀ, ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ। ਲੇਕਿਨ ਮੈਂ ਸਾਰੇ ਪਤਵੰਤੇ ਸੱਜਣ, ਸਾਡੇ ਪੂਰੀ ਸਾਹਿਬ ਖੜੇ ਆ, ਗੁਰਮੁਖ ਜੀ ਖੜੇ ਆ, ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਾਲੀ ਮਦਦ ਵੀ ਕੀਤੀ ਔਰ ਇਸ ਸਮਝੌਤੇ ਨੂੰ ਨਿਪੇਰੇ ਚਾੜ੍ਹਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡੇ ਸ਼ਹਿਰ 'ਚ ਸੁੱਖ ਸ਼ਾਂਤੀ ਹੋਊਗੀ ਔਰ ਜਿਹੜਾ ਇਹਨਾਂ ਦੇ ਗਰੀਬ ਲੋਕਾਂ ਦੇ ਆਲ੍ਹਣੇ ਘਰ ਢਾਉਣ ਦਾ ਜਿਹੜਾ ਫਰਮਾਨ ਸੀ, ਉਹ ਤੋਂ ਅੱਜ ਸਮਝੌਤਾ ਅਸੀਂ ਕਰਿਆ ਤੇ 3/5 ਨੂੰ ਜਿਹੜੀ ਡੇਟ ਹੈ, ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ। ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ, ਕਿਉਂਕਿ ਇਹ ਕੋਰਟ ਮੈਟਰ ਹੈ। ਕੋਰਟ ਮੈਟਰ 'ਚ ਸਰਦਾਰ ਜਗਜੀਤ ਸਿੰਘ ਹੁਣੀ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ। ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ। ਪਤਵੰਤੇ ਸੱਜਣਾ ਦਾ ਵੀ ਧੰਨਵਾਦ, ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੰਸਾ ਨਹੀਂ ਕੀਤੀ, ਔਰ ਪ੍ਰੈਸ ਦਾ ਵੀ ਧੰਨਵਾਦ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ। ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਦੇ ਘਰ ਨਾ ਢਹਿਣ, ਮੰਦਰ ਨਾ ਢਹਿਣ, ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ, ਗੁੱਗਾ ਮਾੜੀ ਨਾ ਢਾਵੇ। ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ। ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ, ਸਾਰਿਆਂ ਦਾ ਕੰਮ ਹੈ। ਔਰ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਹਨੂੰ ਪੋਜ਼ਿਟਿਵ ਵੇ ਤੇ ਲੈ ਕੇ ਆਏ ਹੋ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸ਼ਹੀਦਾਂ ਦੀ ਧਰਤੀ ਤੇ ਅਨਰਥ ਹੋਣ ਤੋਂ ਬਚ ਗਿਆ, ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ, ਕਿ ਉਹਨਾਂ ਦੀ ਧਰਤੀ ਤੇ ਅਨਰਥ ਨਹੀਂ ਹੋਇਆ, ਕਿਉਂਕਿ ਇਹ ਬਹੁਤ ਵੱਡਾ ਸਾਡੇ ਤੇ ਸਾਰਿਆਂ ਤੇ, ਸ਼ਹਿਰ ਵਾਸੀਆਂ ਤੇ ਵੀ ਇਹ ਇੱਕ ਤਰ੍ਹਾਂ ਦਾ ਕਲੰਕ ਸੀ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੱਜ ਸਮਝੌਤਾ ਕਰਾਇਆ, ਉਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਮੇਰਾ ਨਾਮ ਜਗਜੀਤ ਸਿੰਘ ਹੈ।
ਸਰ, ਕੀ ਮਸਲਾ ਸੀਗਾ ਜਿਹੜਾ ਇਸ
ਮਸਲਾ ਤਾਂ ਵੈਸੇ ਤੁਹਾਡੇ ਸਾਹਮਣੇ ਹੀ ਹੈ, ਮੈਂ ਬੈਠੇ ਸੀ ਬਸ ਮੈਂ ਹੁਣ।
ਨਹੀਂ, ਤੁਸੀਂ ਬਰੀਫ ਕਰ ਦਿਓ ਨਾ ਸਹੀ ਤਰੀਕੇ ਨਾਲ। ਕਿੰਨੀ ਦੇਰ ਦਾ ਰੇੜਕਾ ਸੀ ਜਿਹੜਾ ਅੱਜ ਖਤਮ ਹੋਇਆ ਜੀ?
ਇਹ 35 ਸਾਲ, 1990 ਸ਼ੁਰੂ ਹੋਇਆ ਸੀ। ਪਹਿਲਾਂ ਪੋਜੈਸ਼ਨ ਲਈ ਮੈਂ ਕੇਸ ਪਾਇਆ ਸੀ, ਫਿਰ ਐਗਜ਼ੀਕਿਊਸ਼ਨ ਚੱਲਦੀ ਹੈ 2000 ਦੀ, ਤੇ ਇਹ ਹੋਇਆ, ਬਹੁਤ ਬਹੁਤ ਰਿਲੀਫ ਮਿਲਿਆ। ਇਸ ਏਜ ਦੇ ਵਿੱਚ ਬਹੁਤ ਔਖਾ ਹੋ ਗਿਆ।
ਕਿੰਨੀ ਜ਼ਮੀਨ ਕਿੰਨੀ ਸੀ?
3 ਕਨਾਲ 18 ਮਰਲੇ ਸੀ।
ਕਿਵੇਂ ਨਿਬੜਿਆ ਜੀ ਫਿਰ?
That is to be accepted by the court. ਉਹਨਾਂ ਦੇ ਮੈਂ ਇਹ ਨਹੀਂ ਕਹਿ ਸਕਦਾ। ਹਾਲੇ ਸਮਝੌਤਾ ਲਿਖਤੀ ਹੈ, ਕੋਰਟ 'ਚ ਪੇਸ਼ ਕਰਨਾ ਜੀ, ਕੋਰਟ ਜਦੋਂ ਕੋਰਟ ਐਕਸੈਪਟ ਕਰੇਗੀ।
ਕਿੰਨੀ ਸਮਾਂ ਪਾਇਆ?
ਦਾ 5/3 ਤੱਕ।
ਹਾਂਜੀ ਸਰ।
ਮਾਨਯੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀਗੇ, ਉਸ ਦੀ ਪਾਲਣਾ ਹੇਠ ਇੱਥੇ ਸਾਡੀ ਪੁਲਿਸ ਫੋਰਸ ਇੱਥੇ ਆਈ ਸੀ ਕਬਜ਼ਾ ਦਿਵਾਉਣ। ਹੁਣ ਇੱਥੇ ਆ ਕੇ ਪਤਾ ਲੱਗਾ ਕਿ ਦੋਨੋਂ ਪਾਰਟੀ ਦੇ ਵਿੱਚ ਆਪਸ ਦੇ ਵਿੱਚ ਸਮਝੌਤਾ ਹੋ ਗਿਆ ਹੈ। ਸੋ ਇਹਨਾਂ ਨੇ ਆਪ ਐਕਸੈਪਟ ਕੀਤਾ ਕਿ ਪੁਲਿਸ ਦੀ ਲੋੜ ਨਹੀਂ ਹੈ, ਕਿਸੇ ਫੋਰਸ ਦੀ ਲੋੜ ਨਹੀਂ ਹੈ। ਬੜਾ ਸ਼ਾਂਤੀਪੂਰਵਕ ਇੱਥੇ ਹੋਇਆ। ਐਮਐਲਏ ਸਾਹਿਬ ਨੇ ਸਟੈਂਡ ਲਿੱਤਾ ਸੀ, ਇਹਨਾਂ ਦੇ ਨਾਲ ਇਹਨਾਂ ਨੇ ਰਾਜੀਨਾਮਾ ਕਰਾਤਾ।